ਬੰਦਿਆ ਖਿੱਚ ਕੇ ਰੱਖ ਤਿਆਰੀ, ਤੁਰ ਜਾਣਾ ਏ ਵਾਰੋ ਵਾਰੀ। ਬੰਦਿਆ ਖਿੱਚ ਕੇ ਰੱਖ ਤਿਆਰੀ, ਤੁਰ ਜਾਣਾ ਏ ਵਾਰੋ ਵਾਰੀ। ਜੇ ਅੱਜ ਮੇਰੀ ਵਾਰੀ ਤਾਂ ਕੱਲ੍ਹ ਤੇਰੀ ਵਾਰੀ, ਅੱਜ ਮੇਰੀ ਵਾਰੀ ਤਾਂ ਕੱਲ੍ਹ ਤੇਰੀ ਵਾਰੀ। ਇਹ ਦੁਨੀਆ ਆਣੀ ਜਾਣੀ, ਇੱਥੇ ਬੈਠ ਕਿਸੇ ਨਹੀਂ ਰਹਿਣਾ। ਇਹ ਦੁਨੀਆ ਆਣੀ ਜਾਣੀ, ਇੱਥੇ ਬੈਠ ਕਿਸੇ ਨਹੀਂ ਰਹਿਣਾ। ਦੁਸ਼ਮਣ ਮਰੇ ਤਾਂ ਖੁਸ਼ੀ ਨਾ ਕਰੀਏ, ਸੱਜਣਾ ਵੀ ਮਰ ਜਾਣਾ। ਦੁਸ਼ਮਣ ਮਰੇ ਤਾਂ ਖੁਸ਼ੀ ਨਾ ਕਰੀਏ, ਸੱਜਣਾ ਵੀ ਮਰ ਜਾਣਾ। ਕਰਮ ਕਰ ਲਈਂ ਕੁਝ ਚੰਗੇ ਬੰਦਿਆ, ਕਰਮ ਕਰ ਲਈਂ ਕੁਝ ਚੰਗੇ ਬੰਦਿਆ, ਮੁੜ ਵੇਲਾ ਹੱਥ ਨਹੀਂ ਆਉਣਾ, ਮੁੜ ਵੇਲਾ ਹੱਥ ਨਹੀਂ ਆਉਣਾ। ਮਹਿਲਾਂ ਵਾਂਗੂ ਘਰ ਬਣਾਏ, ਤੂੰ ਸਮਝੇ ਪੱਕਾ ਟਿਕਾਣਾ। ਮਹਿਲਾਂ ਵਾਂਗੂ ਘਰ ਬਣਾਏ, ਤੂੰ ਸਮਝੇ ਪੱਕਾ ਟਿਕਾਣਾ। ਕਬਰਾਂ ਵੱਲ ਵੀ ਗੇੜਾ ਮਾਰੀਂ, ਮੜ੍ਹੀਆਂ ਵੱਲ ਵੀ ਗੇੜਾ ਮਾਰੀਂ, ਜਿੱਥੇ ਜਾ ਕੇ ਮੁੜ ਨਹੀਂ ਆਉਣਾ, ਜਿੱਥੇ ਜਾ ਕੇ ਮੁੜ ਨਹੀਂ ਆਉਣਾ। ਆਪਣਾ ਪਰਿਵਾਰ ਸਮਝੀਂ ਸਭ ਨੂੰ, ਆਪਣਾ ਪਰਿਵਾਰ ਸਮਝੀਂ ਸਭ ਨੂੰ, ਨਾ ਸਮਝੀਂ ਕੋਈ ਬੇਗਾਨਾ। ਕੀ ਰਾਜਾ ਕੀ ਰੰਕ ਸੋਹਣਿਆ, ਆਖਰ ਸਭ ਨੇ ਇੱਥੋਂ ਜਾਣਾ। ਕੀ ਰਾਜਾ ਕੀ ਰੰਕ ਸੋਹਣਿਆ, ਆਖਰ ਸਭ ਨੇ ਇੱਥੋਂ ਜਾਣਾ। ਬੀਜ ਬੀਜੀਂ ਕੁਝ ਚੰਗੇ ਮਿੱਤਰਾ, ਬੀਜ ਬੀਜੀਂ ਕੁਝ ਚੰਗੇ ਮਿੱਤਰਾ, ਇੱਕ ਦਿਨ ਬੀਜਿਆ ਵੱਢਣਾ ਪੈਣਾ। ਫਸਲ ਮਿਲੇਗੀ ਚੰਗੀ ਬਿੱਲਿਆ, ਫਸਲ ਮਿਲੇਗੀ ਚੰਗੀ ਬਿੱਲਿਆ, ਬਸ ਤੈਨੂੰ ਹਰ ਹਰ ਕਹਿਣਾ ਪੈਣਾ, ਤੈਨੂੰ ਰਾਮ ਰਾਮ ਕਹਿਣੇ ਪੈਣਾ, ਤੈਨੂੰ ਵਾਹਿਗੁਰੂ ਵਾਹਿਗੁਰੂ ਕਹਿਣਾ ਪੈਣਾ, ਤੈਨੂੰ ਹਰ ਹਰ ਕਹਿਣੇ ਪੈਣਾ।